ਹਾਂਜੀ, ਅਸਲਾਮ ਅਲੈਕਮ ਜੀ, ਕੀ ਹਾਲ ਨੇ? ਠੀਕ ਠਾਕ ਹੋ? ਇੱਥੇ ਆਪਾਂ ਅੱਜ ਅੰਮੀ ਤੇ ਅੱਬੂ ਦੀ ਕਬਰ ਤੇ ਖੜੇ ਆ ਤੇ ਤਰੀਕਾ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਬਰਸਤਾਨ 'ਚ ਆਉਣਾ ਆ ਤੇ ਅਸਲਾਮ ਅਲੈਕਮ ਯਾ ਅਹਿਲਲ ਕਬੂਰ ਕਹਿਣਾ ਆ। ਸਾਰੇ ਜਿੰਨੇ ਵੀ ਇੱਥੇ ਕਬਰਸਤਾਨ ਦੇ ਵਿੱਚ ਆ, ਸਾਰਿਆਂ ਨੂੰ ਅ, ਸਲਾਮ ਬੁਲਾਉਣੀ ਹੈ। ਉਸ ਤੋਂ ਬਾਅਦ ਆ ਕੇ ਕਿਸੇ ਨੇ ਕਬਰ ਤੇ ਮੱਥਾ ਨਹੀਂ ਟੇਕਣਾ, ਮੱਥਾ ਨਹੀਂ ਟੇਕ ਸਕਦੇ ਆਪਾਂ। ਕਿਸੇ ਵੀ ਦੁਨੀਆ ਦੀ ਕਿਸੇ ਵੀ ਕਬਰ ਤੇ ਮੱਥਾ ਨਹੀਂ ਟੇਕ ਸਕਦੇ। ਸਿਰਫ ਆਪਾਂ ਦੁਆ ਕਰਨੀ ਆ, ਸੂਰੇ ਫਾਤਿਹਾ ਪੜ੍ਹਨਾ ਆ, ਚਾਰੋਂ ਕੁਲ ਪੜ੍ਹ ਸਕਦੇ ਆ, ਕੁਰਾਨ ਸ਼ਰੀਫ ਜਿੰਨਾ ਪੜ੍ਹ ਸਕਦਾ ਹੈ, ਤੁਸੀਂ ਪੜ੍ਹ ਸਕਦੇ ਆ। ਨਾਲੇ ਹੱਥ ਚੱਕ ਕੇ ਦੁਆ ਨਹੀਂ ਕਰਨੀ, ਐਦਾਂ ਨਹੀਂ ਦੁਆ ਕਰਨੀ ਆਪਾਂ। ਉਹ ਸਿਰਫ ਆਪਾਂ ਜਦੋਂ ਨਮਾਜ਼ ਪੜ੍ਹਨੀ ਆ ਉਦੋਂ ਹੀ ਇਦਾਂ ਕਰਨੀ ਆ। ਹੱਥ ਚੱਕ ਕੇ ਕਬਰ ਦੇ ਮੂਹਰੇ ਦੁਆ ਨਹੀਂ ਕਰਨੀ। ਉਹ ਇਦਾਂ ਤੁਸੀਂ ਖੜੇ ਹੋ ਕੇ ਬਾ ਅਦਬ, ਕੋਈ ਵੀ ਤੁਹਾਡਾ ਕੋਈ ਦਾਦਾ ਆ, ਕੋਈ ਬਾਬਾ ਆ, ਕੋਈ ਚਾਚਾ ਤਾਇਆ ਤੇ ਆ, ਮੰਮੀ ਆ, ਕੋਈ ਵੀ ਆ, ਆਪਾਂ ਦੁਆ ਦੁਆ ਆਪਾਂ ਇਦਾਂ ਹੀ ਕਰਨੀ ਆ ਖੜੇ ਹੋ ਕੇ ਇਦਾਂ ਬਾ ਅਦਬ ਬਸ। ਤੇ ਇਹਨਾਂ ਦੇ ਕਰਕੇ ਹੀ ਆ ਸਾਰਾ ਕੁਝ। ਤੇ ਜੁੰਮੇ ਦੀ ਜੁੰਮੇ ਤੁਸੀਂ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਦੇ ਵੀ ਤੁਰ ਗਏ ਆ, ਉਹ ਆਇਆ ਕਰੋ ਕਬਰਸਤਾਨ ਦੇ ਵਿੱਚ। ਇਹ ਉਡੀਕਦੇ ਹੁੰਦੇ ਆ, ਤੁਹਾਡੀ ਵੇਟ ਕਰਦੇ ਹੁੰਦੇ ਆ ਕਿ ਤੁਸੀਂ ਆਉਂਗੇ, ਸਾਡੇ ਬੱਚੇ ਆਉਣਗੇ ਤੇ ਸਾਡੇ ਵਾਸਤੇ ਕੁਝ ਪੜ੍ਹਨਗੇ। ਠੀਕ ਹੈ ਜੀ? ਤੇ ਆਪਣੇ ਮਾਂ-ਬਾਪ ਦਾ ਖਿਆਲ ਰੱਖੋ, ਉਹਨਾਂ ਨੂੰ ਸਾਂਭੋ ਜਿਨ੍ਹਾਂ ਦੇ ਹੈਗੇ ਆ, ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਆ ਕੇ ਤੇ ਉੱਥੇ ਸੂਰੇ ਫਾਤਿਹਾ ਪੜ੍ਹਿਆ ਕਰੋ। ਜੇ ਸੂਰੇ ਫਾਤਿਹਾ ਨਹੀਂ ਵੀ ਆਉਂਦਾ।